ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ ਪਿੰਡ ਪਹੁੰਚਿਆ ਸੀ ਤੌਲੀਆਂ, ਜਿੱਥੇ ਤੇ ਮਸਲਾ ਧੀ ਦਾ। ਅਸੀਂ ਸਾਰੀ ਗੱਲਬਾਤ ਕਰਾਵਾਂਗੇ ਤੁਹਾਡੇ ਨਾਲ, ਪਰਿਵਾਰ ਨਾਲ ਅਤੇ ਵਿਚੋਲੇ ਨਾਲ।
ਜੀ ਮੇਰਾ।
ਕੀ ਰੌਲਾ ਭਾਈ, ਕੀ ਸਮੱਸਿਆ?
ਬਸ ਮੇਰੀ ਸੱਸ ਮੈਨੂੰ ਕੁੱਟਿਆ ਕਰਦੀ ਤੀ।
ਅੱਛਾ ਜੀ।
ਬਸ ਮੇਰੇ ਜੇਠ ਨੇ, ਮੇਰੀ ਸੱਸ ਨੇ, ਸਾਡਾ ਦੋਏ ਜੀਆਂ ਦਾ ਫਰਕ ਪਿਆ।
ਕਿੰਨੇ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ ਜੀ?
4 ਸਾਲ ਹੋ ਗਏ ਜੀ।
ਅੱਛਾ ਜੀ, ਇਹ ਤੁਹਾਡੇ
3 ਸਾਲ ਤਾਂ ਮੈਂ ਉਰੇ ਹਰੇ ਕੇ ਗਈ ਹਾਂ।
ਅੱਛਾ ਜੀ।
ਸਾਲ ਹੋ ਗਿਆ ਜੀ ਮੇਰੀ ਭੈਣ ਕੋਲ ਬੈਠੀ ਨੂੰ।
ਅੱਛਾ ਜੀ, ਤਾਂ ਤੁਸੀਂ ਜਿਹੜੀ ਸੱਸ ਸਹੁਰਾ ਦੀ ਉਹਨੂੰ ਰੋਟੀ ਦਿੰਦੇ ਸੀ ਵੀਰੇ?
ਸਹੁਰਾ ਤਾਂ ਹੈ ਨਹੀਂ ਜੀ, ਮੇਰੀ ਸੱਸ ਆ ਜੀ।
ਉਹਨੂੰ ਰੋਟੀ ਪਾਣੀ ਦਿੰਦੇ ਨੇ?
ਮੈਥੋਂ ਫੜ ਕੇ ਖਾਧੀ ਨਹੀਂ ਤੀ ਜੀ।
ਅੱਛਾ।
ਐ ਕਹਿੰਦੀ ਵੀ ਇੱਕ ਤੂੰ ਜ਼ਹਿਰ ਪਾ ਦੇਂਗੀ, ਜ਼ਹਿਰ ਪਾ ਕੇ ਮਾਰ ਦੇਂਗੀ।
ਇਹ ਤੁਹਾਡੀ ਮਾਤਾ ਜੀ ਨੇ?
ਨਾ, ਭੈਣ ਹੈ ਜੀ, ਭੈਣ।
ਭੈਣ ਆ ਜੀ।
ਮਾਂ ਪਿਓ ਤੋਂ ਮੁੱਕਿਆ।
ਜਦੋਂ ਤੁਸੀਂ ਰਿਸ਼ਤਾ ਕਰਿਆ ਸੀ, ਕਿੰਨੀ ਜ਼ਮੀਨ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੀ ਭੈਣ ਪਿੰਡ ਕੌਰੀਆਂ ਵਿਆਹੀ ਹੋਈ ਹੈ ਜੀ, ਝਲੂਰ ਤੋਂ, ਤੇ 4 ਸਾਲ ਹੋ ਗਏ ਜੀ ਵਿਆਹੀ ਨੂੰ। 3 ਸਾਲ ਵਧੀਆ ਵਸੀ ਹੈ, ਹੁਣ ਸਾਲ ਤੋਂ ਘਰੋਂ ਕੱਢ ਰੱਖੀ ਹੈ ਜੀ।
ਇਹ ਹੁਣ ਘਰੋਂ ਕੱਢਣ ਦਾ ਕੀ ਮਤਲਬ ਹੁੰਦਾ ਜੀ?
ਇਹਨਾਂ ਦਾ ਕੋਈ ਜੇਠ ਤੇ ਜਠਾਣੀ, ਜੇਠ ਬਿੰਦਰ ਸਿੰਘ ਜੀ ਤੇ ਜਠਾਣੀ ਸੱਸ ਨੇ, ਤਿੰਨਾਂ ਨੇ ਉਹ ਕਰ ਰੱਖੀ ਹੈ ਜੀ। ਤਿੰਨੇ ਕਹਿੰਦੇ ਨੇ, ਇਹਨਾਂ ਨੂੰ ਜ਼ਮੀਨ ਦਾ ਲਾਲਚ ਹੈ ਜੀ, ਜੇਠ ਨੂੰ, ਬਿੰਦਰ ਨੂੰ, ਵੀ ਮੇਰੇ ਮੁੰਡੇ ਦਾ ਹਿੱਸਾ ਬਣ ਜੇ। 9 ਕਿੱਲੇ ਜ਼ਮੀਨ ਦੇ ਨੇ ਜੀ।
ਤੇ ਬੱਚੇ ਨੇ ਇਹਨਾਂ ਦੇ ਜੀ?
ਇਹਨਾਂ ਦੇ ਬੱਚਾ ਹਜੇ ਹੈ ਨਹੀਂ ਜੀ।
ਅੱਛਾ ਜੀ।
ਹਾਂਜੀ, ਕੇਸ ਹੋਇਆ ਤੇ ਖਰਾਬ ਹੋ ਗਿਆ ਜੀ, ਬੱਚਾ ਹੈ ਨਹੀਂ ਹਜੇ।
ਅੱਛਾ ਜੀ।
ਹਾਂਜੀ।
ਜਿਹੜੀ ਇਹਨਾਂ ਦੀ ਸੱਸ ਆ ਜੀ?
ਹਾਂਜੀ।
ਤੁਹਾਡੀ ਸੱਸ ਮਾਵਾਂ ਸਮਾਨ ਸਮਝ ਰਹੇ ਆਪਾਂ।
ਹਾਂਜੀ, ਮਾਵਾਂ ਸਮਾਨ ਸਮਝੀ ਤੀ ਜੀ ਅਸੀਂ, ਵਧੀਆ ਇਹਨਾਂ ਦਾ ਪਿਆਰ ਤੀ ਜੀ, ਵਧੀਆ ਉਹ ਤੀ। ਜਿੱਦਣ ਦਾ ਜੇਠ ਘਰ ਚ ਆਇਆ ਜੀ ਬਿੰਦਰ, ਉਦਣ ਦਾ ਫਰਕ ਪਿਆ ਜੀ, ਉਹਨਾਂ ਨੇ ਫਰਕ ਪਵਾਇਆ। ਅੱਛਾ ਜੀ। ਤੇ ਇਹ ਦੋਨੇ ਜੀ, ਕੋਈ ਇਹਨਾਂ ਦਾ ਰੌਲਾ ਨਹੀਂ ਜੀ, ਕੋਈ ਕੁਛ ਨਹੀਂ। ਸਾਡਾ ਕੋਈ ਇਹਦੇ ਘਰ ਵਾਲੇ ਮੁੰਡੇ ਨਾਲ ਕੋਈ ਫਰਕ ਨਹੀਂ ਜੀ, ਵਧੀਆ ਸਾਡੇ ਨਾਲ ਪਿਆਰ ਪ੍ਰੇਮ ਨਾਲ ਰਹਿੰਦਾ।
ਬਾਈ ਜੀ, ਜਿਹੜਾ ਤੁਹਾਡੇ ਘਰ ਵਾਲਾ ਤੁਹਾਡੇ ਨਾਲ ਵਧੀਆ ਵਰਤਦਾ ਵੀਰੇ?
ਹਾਂਜੀ, ਵਧੀਆ ਵਰਤਦਾ ਜੀ।
ਫੋਨ ਫੋਨ ਲਾਉਂਦਾ ਤੁਹਾਨੂੰ?
ਹਾਂਜੀ, ਵਧੀਆ ਫੋਨ ਤੇ ਗੱਲ।
ਹੁਣ ਇਸ ਟਾਈਮ ਕਿੱਥੇ ਰਹਿੰਦੇ ਹੋ ਵੀਰੇ?
ਹੁਣ ਇਸ ਟਾਈਮ ਮੇਰੀ ਭੈਣ ਕੋਲੇ ਜੀ, ਬਟਾਲਾ।
ਭੈਣ ਕੋਲੇ ਬਟਾਲਾ ਰਹਿੰਦੇ ਜੀ।
ਅੱਛਾ, ਤੁਹਾਡੇ ਘਰ ਵਾਲੇ ਦਾ ਫੋਨ ਆਉਂਦਾ ਜੀ?
ਨਹੀਂ, ਹੁਣ ਆਉਣਾ ਬੰਦ ਹੋ ਗਿਆ ਜੀ, ਪਹਿਲਾਂ।
ਹੁਣ ਤਾਂ ਪਹਿਲਾਂ ਤਾਂ ਆਉਂਦਾ ਸੀ, ਜਿੱਦੇ ਆਪਾਂ ਫਰਕ ਪਿਆ ਤੀ।
ਹੁਣ ਆਉਂਦਾ ਬੰਦ ਹੋ ਗਿਆ ਜੀ।
ਪੇਕੇ ਹੀ ਮੇਰੇ ਜਾ ਕੇ ਆਏ।
ਅੱਜ ਤੁਸੀਂ ਬਾਬੇ ਲਵੇ ਪਹੁੰਚੇ ਹੋ, ਕੀ ਧਰਨ ਪਹੁੰਚੇ ਹੋ ਬਾਬੇ ਲਵੇ?
ਬਾਬਿਆਂ ਕੋਲੇ ਇਹ ਧਰਨ ਪਹੁੰਚੇ ਹਾਂ ਜੀ ਵੀ ਸਾਡੀ ਕੁੜੀ ਨੂੰ ਘਰੇ ਵਸਾਓ।
ਵਸਾਇਆ ਜਾ।
ਹਾਂਜੀ, ਸਾਡੀ ਕੁੜੀ ਨੂੰ ਅਸੀਂ ਹਾਂਜੀ, ਧੀਆਂ ਵਸਾਈਆਂ ਨੇ ਜੀ, ਬਾਬੇ ਧੀਆਂ ਦੀ ਹੈਲਪ ਕਰਦੇ ਨੇ ਜੀ, ਵੀ ਉਸੇ ਤਰ੍ਹਾਂ ਸਾਡੀ ਲੜਕੀ ਨੂੰ ਘਰੇ ਵਸਾਇਆ ਜਾਵੇ ਜੀ।
ਪਹਿਲਾਂ ਇਹ ਬਾਬੇ ਨੇ ਧੀਆਂ ਵਸਾਈਆਂ। ਬਾਈ, ਆਪਾਂ ਵਿਚੋਲਾ ਸਾਹਿਬ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ। ਤੇ ਸਾਰਾ ਇੱਕ ਬੇਨਤੀ ਕਰਦੇ ਹਾਂ, ਜਦੋਂ ਤੁਹਾਨੂੰ ਰਿਸ਼ਤਾ ਕਰਾਇਆ ਸੀ ਧੀ ਦਾ, ਆਪਣੀ ਧੀ ਸਮਾਨ ਹੁੰਦੀ ਆ।
ਹਾਂਜੀ।
ਵੀ ਉਦੋਂ ਕਿੰਨੀ ਜ਼ਮੀਨ ਤੀ, ਅੱਜ ਕਿਉਂ ਨਹੀਂ ਵਸਾ ਰਹੇ?
ਜ਼ਮੀਨ ਕੀ 9 ਕਿੱਲੇ ਜੀ, 4.5 ਨੂੰ ਆਵੇਂ ਮੁੰਡੇ ਨੂੰ, ਜਿਹੜੇ ਰਿਸ਼ਤਾ ਕਰਾਇਆ। ਹਾਂਜੀ।
ਦੋ ਭਾਈ ਨੇ?
ਦੋ ਭਾਈ ਹੈ।
ਅੱਛਾ ਜੀ, ਹੁਣ ਤਾਂ ਤੋਂ ਨਹੀਂ ਵਸਾ ਰਹੇ ਜੀ?
ਹੁਣ ਉਹ ਮੁੰਡਾ ਨਹੀਂ ਪੈਰ ਲੱਗਣ ਦਿੰਦਾ ਜੀ, ਜਿਹੜਾ ਜੇਠ ਹੈ ਕੁੜੀ ਦਾ।
ਅੱਛਾ ਜੀ।
ਹਾਂਜੀ, ਮਾਂ ਉਹ ਮੁੰਡਾ ਲੱਗਣ ਦੇ ਪੈਰ।
ਅੱਛਾ ਜੀ। ਫਤਿਹ। ਫਤਿਹ ਜੀ। ਹਾਂ, ਤੇ ਇਹ ਤੀ ਮਸਲੇ ਤੇ ਪਹੁੰਚੇ ਹੋ ਅੱਜ ਤੁਸੀਂ? ਪਹਿਲਾਂ ਵੀ ਬਹੁਤ ਮਸਲੇ ਨਿਬੇੜਤੇ, ਮੇਰੇ ਹਿਸਾਬ ਨਾਲ ਤੁਹਾਨੇ 15-20 ਧੀਆਂ ਦੇ ਨਿਬੇੜਤੇ ਜੀ ਪਹਿਲਾਂ, ਇਦੋਂ ਪਹਿਲਾਂ।
ਮਸਲਾ ਤਾਂ ਇਹ ਹੈ ਗੁੱਡੀ ਦਾ, ਕੁੜੀ ਦਾ, ਇਹਨੂੰ ਵਿਆਹੀ ਨੂੰ ਕਿੰਨੇ ਸਾਲ ਹੋ ਗਏ, ਮਤਲਬ 3 ਸਾਲ ਤਾਂ ਇੱਥੇ ਵਸੀ ਆ ਇਹ। ਅੱਜ ਇੱਕ ਸਾਲ ਹੋ ਗਿਆ ਇਹਨੂੰ ਘਰ ਬੈਠੀ ਨੂੰ। ਹੁਣ ਉਹ ਕਹਿੰਦੇ ਲੈ ਕੇ ਨਹੀਂ ਜਾਣਾ, ਲੋਕਾਂ ਦੇ ਬੇਈਮਾਨਾ ਹੋ ਗਿਆ। ਅਸੀਂ ਪੰਚਾਇਤ ਦਾ ਸਹਾਰਾ ਲਿਆ, ਬਾਕੀ ਕਾਨੂੰਨ ਦਾ ਵੀ ਸਹਾਰਾ ਲਿਆ। ਅਸੀਂ ਕਾਨੂੰਨ ਦੇ ਨਾਲ ਚੱਲਾਂਗੇ। ਅਸੀਂ ਉੱਥੇ ਲਿਖਾ ਕੇ ਦਰਖਾਸਤ ਦੇ ਕੇ ਆਏ ਹਾਂ। ਫਿਰ ਇਹ ਪੰਚਾਇਤ ਨਾਲ ਗੱਲ ਕੀਤੀ, ਸਰਪੰਚ ਦਾ ਟੈਲੀਫੋਨ ਬੰਦ ਰਿਹਾ, ਮੈਂਬਰ ਸਾਹਿਬ ਸਾਡੇ ਨਾਲ ਸੀਗਾ ਤੇ ਜਥੇਦਾਰ ਕਾਲਾ ਵੀ ਸਾਡੇ ਨਾਲ ਹੈ।
ਕਾਲਾ ਸਿੰਘ ਵੀ ਸਾਡੇ ਨਾਲ ਆ। ਪਿੰਡ ਵਾਲੇ ਕੋਈ ਗੱਲਬਾਤ ਨਹੀਂ ਹੈ, ਪਿੰਡ ਵਾਲਾ ਤਾਂ ਕਹਿੰਦਾ ਕੁੜੀ ਵਸਣੀ ਚਾਹੀਦੀ ਆ। ਤੇ ਹੁਣ ਜਿਹੜੇ ਘਰ ਵਾਲਾ ਦਾ ਬੇਈਮਾਨਾ, ਕੁੜੀ ਦਾ ਜੇਠ ਦਾ ਬੇਈਮਾਨਾ, ਉਹ ਗਲਤ ਆ। ਇਹ ਕੁੜੀ ਵੀ ਥੋੜ੍ਹੀ ਸਿੱਧਰੀ ਆ, ਮੁੰਡਾ ਵੀ ਥੋੜ੍ਹਾ ਸਿੱਧਰਾ। ਇਹ ਸਿੱਧਰੇ ਦਾ ਨਜਾਇਜ਼ ਫਾਇਦਾ ਉਠਾਉਣੇ ਕਰਕੇ ਜ਼ਮੀਨ ਆਉਂਦੀ ਆ 4.5, 4 ਕਿੱਲੇ ਤਾਂ ਆਉਂਦੇ ਆ 4-4 ਕਿੱਲੇ। ਉਹ ਬੇਈਮਾਨਾ ਕਰਕੇ ਜ਼ਮੀਨ ਕਰਕੇ ਕਹਿੰਦੇ ਨੇ ਵੀ ਚਲੋ ਇਹ ਸਿੱਧਾ ਹੀ ਬਾਪ ਵੀ ਨਾ ਕਰਨਾ। ਇਹ ਕੁੜੀ ਨੂੰ ਮਤਲਬ ਇਹ ਕਹਿੰਦੇ ਰੱਖਣੀ ਨਹੀਂ, ਇਹਨੂੰ ਤਾਂ ਉਹ ਕਰਨੀ ਰੱਖਣੀ। ਜਦੋਂ ਕੁੜੀ ਕਹਿੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ, ਰੱਖਣਾ ਕਿਉਂ ਨਹੀਂ ਚਾਹੁੰਦੇ ਹੋ? ਹੱਕ ਬਣਦਾ ਰੱਖਣ ਦਾ, ਵਿਆਹ ਕੇ ਲਿਆਂਦੀ ਆ। ਪਿੰਡ ਨਾਲ ਗਿਆ, ਜਨ ਗਿਆ, ਪਰਿਵਾਰ ਇੱਥੇ ਪਿੰਡ ਦੇ ਬਰਾਤੀ ਵੀ ਗਏ ਨੇ, ਰਿਸ਼ਤੇਦਾਰੀ ਬਰਾਤੀ ਗਏ ਨੇ, ਸਾਰੇ ਵਿਆਹ ਕੇ ਲੈ ਕੇ ਆ, ਖੁਸ਼ੀਆਂ ਮਨਾਈਆਂ ਨੇ। ਅੱਜ ਕਿ ਉਹ ਕੁੜੀ ਬੱਚੇ ਤਾਂ ਕੁੜੀ ਤਾਂ ਉਹੀ ਆ ਨਾ ਜਿਹੜੇ 3 ਸਾਲਾਂ ਦੇ ਵਸ ਕੇ ਗਈ। ਅੱਜ ਇਹਨੂੰ ਕੁੜੀ ਨੂੰ ਕੀ ਹੋ ਗਿਆ, ਕਿਉਂ ਨਹੀਂ ਵਸਾ ਰਹੇ? ਕੁੜੀ ਤਾਂ ਇੱਥੇ ਹੀ ਵਸਾਵਾਂਗੇ, ਉਹ ਜਿੱਥੇ ਮਰਜ਼ੀ ਆ ਭੱਜ ਜੋ ਮਰਜ਼ੀ ਆ, ਅੱਜ ਨਹੀਂ ਤਾਂ ਕੱਲ੍ਹ ਨੂੰ ਕੁੜੀ ਤਾਂ ਇੱਥੇ ਆਊਗੀ। ਦੂਸਰੀ ਗੱਲ ਇਹ 'ਚ ਆ ਭਾਈ ਸਾਹਿਬ, ਗੱਲ ਇਹ ਆ, ਅਸੀਂ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਸਰਪੰਚ ਸਾਹਿਬਾਂ ਨੂੰ, ਧੀਆਂ ਤਾਂ ਸਾਰੇ ਹੁੰਦੀਆਂ ਨੇ, ਚਲੋ ਬੱਚੇ ਸਿੱਧੇ ਸਾਦੇ ਵੀ ਹੋ ਸਕਦੇ, ਗੱਲਬਾਤ ਨਹੀਂ ਕਿਸੇ ਨੂੰ ਕਿਸੇ ਨੂੰ ਬੱਚੇ ਨੂੰ ਗੱਲ ਆਉਂਦਾ ਤੇ ਘਰ ਤਾਂ ਪਰ ਹੁਣ ਜੇ ਸਾਡੀ ਕੁੜੀ ਇਹੋ ਜਿਹੀ ਹੋਵੇ ਤਾਂ ਉਹਨੂੰ ਆਪਾਂ ਕੋਈ ਗੱਲਬਾਤ ਸਾਡੇ ਨਾਲ ਕੀ ਚਾਲ, ਇਹੀ ਚਾਲ ਸੂਈ ਜਿਹੜਾ ਬੱਚੀ ਨਾਲ ਹੋ ਰਿਹਾ। ਇਸ ਤਰ੍ਹਾਂ ਕਰਕੇ ਅਸੀਂ ਗੱਲ ਕਰਦੇ, ਸਾਰੇ ਪਿੰਡ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ, ਤੁਹਾਨੂੰ ਮੀਡੀਆ ਨੂੰ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਮਤਲਬ ਜੀ ਸਾਡਾ ਔਖੀ ਘੜੀ ਦੇ ਵਿੱਚ ਸਾਥ ਦੇ ਰਹੇ ਹੋ। ਇਹ ਕੁੜੀ ਦਾ ਅਸੀਂ ਇੱਥੇ ਵਸੇਬਾ ਚਾਹੁੰਦੇ ਹਾਂ। ਅਸੀਂ ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ, ਸਰਪੰਚ ਸਾਹਿਬਾਨ ਨੂੰ, ਮੈਂਬਰ ਸਾਹਿਬਾਨਾਂ ਨੂੰ, ਗੁਰਦੁਆਰੇ ਕਮੇਟੀ ਸਾਹਿਬਾਨਾਂ ਨੂੰ, ਸਾਰੀ ਸੰਗਤ ਨੂੰ, ਸਾਰੇ ਹੀ ਮਤਲਬ ਬੇਨਤੀ ਇਹ ਕਰਦੇ ਆ ਵੀ ਕੁੜੀ ਇੱਥੇ ਵਸਣ ਵਸਾਉਣ ਵਾਸਤੇ ਅਸੀਂ ਆਏ ਹਾਂ। ਅੱਜ ਨਹੀਂ ਤਾਂ ਕੱਲ੍ਹ ਅਸੀਂ ਵਸਾਵਾਂਗੇ, ਕੁੜੀ ਇੱਥੇ ਰਹੂਗੀ। ਇਹ ਨਗਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਕੱਲ੍ਹ ਨੂੰ ਇਹ ਨਹੀਂ ਹੈ ਵੀ ਇੱਧਰ ਚਲਾ ਕੇ ਦੇ ਕੇ ਇਹ ਕੋਈ ਗਾਈਆਂ ਮਹੀਆਂ ਤਾਂ ਹੈ ਨਹੀਂ, ਰੋਜ਼ ਇਹਦੇ ਵਟਾਂਦਰੇ ਹੁੰਦੇ ਰਹਿਣਗੇ, ਇੱਥੋਂ ਚੱਕਿਆ ਉੱਥੇ ਬੰਨ੍ਹ ਤੇ ਉੱਥੋਂ ਚੱਕਿਆ ਉੱਥੇ, ਕਿਉਂਕਿ ਇੱਜ਼ਤ ਤਾਂ ਇੱਕੋ ਸਾਰੀ ਗੱਲਬਾਤ ਹੁੰਦੀ ਆ। ਇਸ ਤਰ੍ਹਾਂ ਕਰਕੇ ਬੇਨਤੀ ਕਰਦੇ ਸਾਰੇ ਨਗਰ ਨੂੰ, ਸਰਪੰਚ ਸਾਹਿਬਾਨਾਂ ਨੂੰ ਵੀ ਇਹ ਸਹਿਯੋਗ ਦੇਣ, ਸਾਡੇ ਨਾਲ ਪਿੰਡ ਵਾਲੇ ਨਗਰ ਸਹਿਯੋਗ ਦੇਣ। ਇਹ ਕੁੜੀ ਨੂੰ ਆਪਾਂ ਜਿਵੇਂ ਇਹਨੂੰ ਕੱਢਿਆ ਉਵੇਂ ਕੋਈ ਇੱਥੇ ਲਿਆ ਕੇ ਕੁੜੀ ਨੂੰ ਇੱਥੇ ਵਸਾਈਏ ਘਰ।
ਬਾਬਾ ਜੀ, ਮੈਂ
ਕਿਸੇ ਦੇ ਵੱਸ ਦੀ ਗੱਲ ਨਹੀਂ ਹੈ, ਜੋ ਕਰਾ ਰਿਹਾ ਅਕਾਲ ਪੁਰਖ ਵੀ ਹੋ ਰਿਹਾ ਸਾਰਾ ਕੁਛ, ਪਰਮੇਸ਼ਰ ਵੀ ਕਰੋਪੀ ਹੋ ਰਹੀ ਹੈ। ਕਿਉਂ ਪਰਮੇਸ਼ਰ ਦੀ ਕਰੋਪੀ ਹੈ ਵੀ ਸਾਡੇ ਅਸੀਂ ਮਤਲਬ ਇਹ ਆ ਵੀ ਗੁਰੂ ਸਾਹਿਬ ਕਦੀ ਸਾਡਾ ਧਿਆਨ ਹੈ ਨਹੀਂ ਕਿ ਬੇਮੁਖੇ ਰਾਮ ਤੋਂ ਲੱਗਣ ਜਨਮ ਜੋਗ। ਇਸ ਤਰ੍ਹਾਂ ਕਰਕੇ ਅਸੀਂ ਆਪੋ ਤਾਂ ਆਪ ਹੋਏ ਹਾਂ ਤੇ ਨਾ ਘਰ ਦੇ ਨਾ ਘਾਟ ਦੇ, ਅਸੀਂ ਟੱਕਰਾਂ ਮਾਰਦੇ ਕੰਧੇ ਫਿਰਦੇ ਸਾਡੇ ਮਤਲਬ। ਸਿੱਖ ਕੌਮ ਦਾ ਵੀ ਸਾਡੇ ਇਹੀ ਹਿਸਾਬ ਕਿਤਾਬ ਹੋਇਆ। ਜੇ ਸਿੱਖ ਕੌਮ ਦਾ ਵੀ ਸਾਡਾ ਏਕਤਾ ਹੋਵੇ, ਸਾਡੇ ਰਾਹ ਬੱਚਿਆਂ ਨਾਲ ਗੱਲਬਾਤ ਨਾ ਹੋਣ। ਅੱਜ ਜੋ ਸਾਡੇ ਲੋਕਾਂ ਦੀਆਂ ਸਿੰਘਾਂ ਦੀਆਂ ਅੱਗੇ ਸਿਰਾਂ ਦੇ ਮੁੱਲ ਪੈਂਦੇ ਸੀ, ਹੁਣ ਪੱਗਾਂ ਦੇ ਪੈਣ ਲੱਗ ਗਏ, ਪੱਗਾਂ ਲਹਿਣ ਲੱਗ ਗਈਆਂ, ਦਾੜ੍ਹੀਆਂ ਪੱਟਣ ਲੱਗ ਗਏ ਭਈ ਇਹ ਸਾਰੇ ਸਾਡੇ ਪ੍ਰਸ਼ਾਸਨ ਸਾਰਾ ਕੁਛ ਹੋਇਆ। ਕਿਉਂਕਿ ਸਿੱਖ ਕੌਮ ਦੇ ਵਿੱਚ ਅੱਜ ਮੈਂ ਤਾਂ ਕੋਈ ਨਾ ਜਾਂ ਬੁੱਢੇ ਦਲ ਵਾਲੇ ਚਾਹੇ ਤਰਨਾ ਦੇ ਨਿਹੰਗ ਸਿੰਘ ਜਿੰਨੇ ਜਥੇਬੰਦੀਆਂ ਨੇ, ਸਾਡੇ ਨਿਹੰਗ ਸਿੰਘਾਂ ਦੇ ਦਲ ਅੱਜ 150 ਦਰ ਇਕੱਠੇ ਹੋਏ ਨੇ। ਸਾਡੇ ਨਿਹੰਗਾਂ ਸਿੰਘ ਦੇ ਪੱਲੇ ਤਾਂ ਹੀ ਹੋਊਗਾ ਜੇ ਕੋਈ ਮਦਦ ਕਰਨਗੇ, ਸੰਗਤ ਨਾਲ ਪਰਿਵਾਰਾਂ ਨਾਲ ਖੜਨਗੇ। ਔਖੀ ਘੜੀ ਦੇ ਵਿੱਚ ਜੋ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਬਈ ਜਦੋਂ ਪਰਿਵਾਰਾਂ 'ਤੇ ਅੱਤਿਆਚਾਰ ਹੁੰਦਾ ਹੋਵੇ, ਜ਼ੁਲਮ ਹੁੰਦਾ ਹੋਵੇ, ਪੰਥ ਖਾਲਸੇ ਨੂੰ ਮੂਹਰੇ ਡਟ ਕੇ ਖੜ੍ਹ ਜਾਣਾ ਚਾਹੀਦਾ। ਪੰਥ ਖਾਲਸਾ ਹੁਣ ਖਬਰਾਂ ਕਿੱਥੇ ਜਾ ਰਿਹਾ? ਪੰਥ ਖਾਲਸਾ ਕੋਈ ਗੱਲ ਹੀ ਨਹੀਂ, ਹੰਬ ਹੀ ਨਹੀਂ ਪਾ ਰਿਹਾ। ਘਰਾਂ ਇਹਨਾਂ ਦੀ ਆਪਦੀਆਂ ਲੜਾਈ ਨਹੀਂ ਮੁੱਕਦੀਆਂ, ਸਿਆਸਤ ਦੀਆਂ ਲੜਾਈ ਨਹੀਂ ਮੁੱਕਦੀਆਂ, ਘਰਾਂ 'ਚ ਫਰਕ ਪਾ ਤੇ ਆ ਮੁਸਲਮਾਨ ਆ, ਸਿੱਖ ਆ, ਈਸਾਈ ਆ, ਹਿੰਦੂ ਆ, ਦੇਖੋ ਘਰਾਂ ਦੇ ਵਿੱਚ ਸਾਰੇ ਪਰਿਵਾਰ ਇੱਕੋ ਹੀ ਪਰਿਵਾਰ ਦੇ ਮੈਂਬਰ ਆ। ਸਾਡੇ ਵੋਟਰ ਵੀ ਅਸੀਂ ਇੱਕੋ ਪਰਿਵਾਰ ਦੇ ਰਹਿੰਦੇ ਹਾਂ ਸਾਰੇ, ਚਾਹੇ ਮੁਸਲਮਾਨ ਆ, ਸਿੱਖ ਆ, ਈਸਾਈ, ਚਾਰੇ ਯੁੱਗਾਂ ਚਾਰੇ ਧਰਮਾਂ ਦੇ ਲੋਕ ਇੱਕ ਪਰਿਵਾਰਾਂ 'ਚ ਰਹਿ ਸਕਦੇ, ਪਿੰਡ 'ਚ ਰਹਿੰਦੇ ਆ। ਹਰ ਇੱਕ ਦਾ ਸਤਿਕਾਰ ਕਰਦੇ, ਹਰ ਇੱਕ ਦਾ ਹੀ ਸਤਿਕਾਰ ਕਰਦੇ ਆ। ਅਸੀਂ ਪ੍ਰਧਾਨ ਸਾਹਿਬ ਜੀ ਕਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਜ਼ੋਰ ਪਾ ਕੇ ਕੁੜੀ ਨੂੰ ਅਸੀਂ ਉੱਥੇ ਵਸਾਉਣਾ ਚਾਹੁੰਦੇ ਹਾਂ।
ਮਨਜੀਤ ਕੌਰ ਦੇ ਮਸਲੇ 'ਚ ਆਏ ਆ ਭਾਈ ਅੱਜ। ਉਹ ਕਹਿੰਦੇ ਵੀ ਇਹਨੂੰ ਵਸਾ ਨਹੀਂ ਰਹੇ, ਧੱਕਾ ਕਰਦੇ ਰਹਿੰਦੇ ਕੁੜੀ, ਇਹ ਸੱਸ ਵੀ ਕੁੱਟਦੀ ਆ ਕਹਿੰਦੇ। ਕੋਈ ਨਹੀਂ, ਸਾਨੂੰ ਅੱਜ ਦਾ ਟਾਈਮ ਲੰਘ ਗਿਆ ਦੇ, ਕੋਈ ਨਾ ਕੋਈ ਟਾਈਮ ਰੱਖਾਂਗੇ, ਦਿਨ ਰੱਖ ਕੇ ਫਿਰ ਆਹਮੋ ਸਾਹਮਣੇ ਪੰਚਾਇਤ ਨੂੰ ਬਿਠਾ ਕੇ ਇਹਨਾਂ ਨੂੰ ਇੱਥੇ ਵਸਾ ਕੇ ਜਾਵਾਂਗੇ। ਠੀਕ ਆ।
ਬਾਬਾ ਜੀ, ਪਹਿਲਾਂ ਵੀ ਬਹੁਤ ਘਰ ਵਸਾਤੇ, ਤੁਹਾਡਾ ਬਹੁਤ ਧੰਨਵਾਦ ਆ। ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਸਾਡਾ ਵੀ ਲੋਕ ਧੰਨਵਾਦ ਕਰਦੇ ਨੇ, ਪਰ ਮੇਨ ਤਾਂ ਤੁਸੀਂ ਹੋ, ਬਹੁਤ ਕੁੜੀਆਂ ਵਸਾਤੀਆਂ। ਆਪਾਂ 12 13 ਕੇਸ ਨਿਬੇੜਤੇ ਤੂੰ ਪਹਿਲਾਂ।
ਹਾਂਜੀ, ਚਲੋ ਸਤਿਕਾਰ ਆ ਸਾਰਿਆਂ ਦਾ, ਸਾਡਾ ਧੰਨਵਾਦ ਕਰਦੇ ਨੇ, ਅਸੀਂ ਵੀ ਸਾਰਿਆਂ ਦਾ ਧੰਨਵਾਦ ਕਰਦੇ, ਸਾਡੇ ਨਾਲ ਜੁੜ ਕੇ ਚੱਲਣ ਸਾਰੀਆਂ ਪੰਚਾਇਤਾਂ ਜਿਹਨੇ ਨਗਰ ਨੇ, ਸਰਪੰਚ, ਪ੍ਰਸ਼ਾਸਨ, ਅਸੀਂ ਸਭ ਨੂੰ ਕਹਿੰਦੇ ਵੀ ਇਹ ਸੱਚ ਤੇ ਖੜ੍ਹੇ ਆ ਭਾਈ, ਸੱਚ ਦੀ ਗੱਲ ਕਰਦੇ ਆ, ਸੱਚ ਤੇ ਹੀ ਖੜਾਂਗੇ। ਤੇ ਜਿੰਨੀਆਂ ਵੀ ਧੀਆਂ ਅਸੀਂ ਆਪਦੀਆਂ ਧੀਆਂ ਬਣਾ ਕੇ ਵਸਾਉਣੀਆਂ ਨੇ ਸਾਰੀਆਂ ਆਪਣੇ ਪੰਜਾਬ ਦੇ ਵਿੱਚ।
ਭਾਈ ਬਾਬਾ ਜੀ ਆਏ ਨੇ, ਸਾਰੇ ਬਾਬਾ ਜੀ ਆਏ ਨੇ, ਇਹ ਧੀ ਨੂੰ ਉਰੇ ਵਸਾਉਣ ਆਏ ਨੇ, ਇਹਦੇ ਬਾਰੇ ਦੋ ਸ਼ਬਦ ਬੋਲ ਦਿਓ ਜੀ, ਤੁਸੀਂ ਉਰੋਂ ਦੇ ਪਿੰਡ ਦੇ।
ਨਹੀਂ ਚਲੋ, ਜੇ ਬਸਦੇ ਨੇ ਘਰ ਜੀ, ਚੰਗੀ ਗੱਲ ਆ, ਬਸਣੇ ਚਾਹੀਦੇ ਨੇ। ਮਾੜੀਆਂ ਮੋਟੀਆਂ ਲੜਾਈਆਂ ਜਿਹੜੀਆਂ ਘਰਾਂ ਦੇ ਵਿੱਚ, ਉਹਨਾਂ ਨੂੰ ਆਪਸ ਵਿੱਚ ਵੀ ਆਪਾਂ ਸੁਲਝਾ ਸਕਦੇ ਹਾਂ। ਦੂਰ ਤੱਕ ਸੱਸ ਤੇ ਨੂੰਹ ਦੀ ਲੜਾਈ ਨੂੰ ਕੋਈ ਮਿਟਾ ਨਹੀਂ ਸਕਦਾ ਹੁੰਦਾ ਵੈਸੇ, ਇਹਨਾਂ ਨੇ ਆਪ ਹੀ ਮਿਟਾਉਣਾ ਹੁੰਦਾ। ਇਸ ਕਰਕੇ ਪ੍ਰੇਮ ਨਾਲ ਰਹਿਣ, ਆਪਦੇ ਘਰ ਨੂੰ ਵਸਾਉਣ, ਮਹਾਰਾਜ ਚੜ੍ਹਦੀ ਕਲਾ ਰੱਖੇ।
ਤੇ ਮੈਂਬਰ ਸਾਹਿਬ, ਤੁਹਾਡਾ ਕੀ ਨਾਮ ਆ ਜਿਹੜਾ ਅੱਜ ਪੰਚਾਇਤ ਇਕੱਠੀ ਹੋਈ ਸੀ ਗੁਰਦੁਆਰੇ 'ਚ?
ਮੇਰਾ ਨਾਮ ਕੁਲਵੀਰ ਸਿੰਘ ਮੰਗੂ ਹੈ ਜੀ, ਮੈਂ ਪੰਚਾਇਤ ਮੈਂਬਰ ਹਾਂ ਕੌਰੀਆਂ ਤੋਂ।
ਕੀ ਮਸਲਾ ਬਾਈ, ਇਹ ਤੁਹਾਨੂੰ ਪਤਾ ਹੋਊ ਵੀਰੇ?
ਇਹਨਾਂ ਦਾ ਮਸਲਾ ਕਾਫੀ ਟਾਈਮ ਤੋਂ ਚੱਲ ਰਿਹਾ ਜੀ। ਉਹ ਜਿਹੜੀ ਲੇਡੀਜ਼ ਹੈ, ਉਹ ਝਲੂਰ ਪਿੰਡ ਦੇ ਨੇ, ਉਹ ਉਰੇ ਵਿਆਹੇ ਹੋਏ ਸੀਗੇ। ਇਹਨਾਂ ਦਾ ਆਪਸ ਵਿੱਚ ਡਿਸਪਿਊਟ ਪੈ ਰਿਹਾ ਜੀ।
ਅੱਛਾ ਜੀ।
ਹਾਂਜੀ।
ਸਾਡਾ ਪੱਖ ਦੋਏ ਪਾਸੇ ਦੋਏ ਜ਼ਰੂਰੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਇਹਨਾਂ ਦਾ ਪੱਖ ਵੀ ਲੈ ਲਓ ਤੇ ਉਹਨਾਂ ਦਾ ਵੀ ਲੈ ਲਓ। ਅਸੀਂ ਇਹ
ਇਲਜ਼ਾਮ ਜਿਹੜੇ ਤੁਹਾਡੀ ਭਾਬੀ ਆ?
ਭਰਜਾਈ ਲੱਗਦੀ ਹੈ ਜੀ ਮੇਰੀ, ਮੈਂ ਵੱਡਾ ਜੀ।
ਤੁਹਾਡੇ ਇਲਜ਼ਾਮ ਲਾ ਰਹੀ ਹੈ ਤੁਹਾਡੇ ਤੇ ਤੁਹਾਡੀ ਭਰਜਾਈ।
ਹਾਂ ਜੀ।
ਮੈਨੂੰ ਵਸਾ ਨਹੀਂ ਰਹੇ।
ਮੈਨੂੰ ਵਸਾ ਨਹੀਂ ਰਹੇ ਹੈਗੇ।
ਕੀ ਕਾਰਨ ਉਹ?
ਵੀਰੇ ਆਇਆ ਉਰਾਂ ਜੀ, ਮਾੜਾ ਜਿਹਾ ਇੱਧਰ ਦੇਖੋ, ਮਾੜਾ ਜਿਹਾ ਆ ਕੇ ਸਾਹਮਣੇ ਦੇਖੋ ਜੀ, ਆਹ ਜਿੰਦਾ ਲਾ ਰੱਖਿਆ ਜੀ, ਸਾਰੇ ਟੂਮਾਂ ਲੈ ਗਈ, ਸਾਰਾ ਕੁਝ ਸਮਾਨ ਲੈ ਗਈ ਚੱਕ ਕੇ ਜੀ।
ਇਹ ਟੂਮਾਂ ਕਦੋਂ ਲੈ ਗਈ ਵੀਰੇ?
ਉਹ ਜੀ ਮੇਰੀ ਮਾਂ ਨੂੰ ਕੁੱਟ ਕੇ ਗਏ ਨੇ ਜੀ, ਮੇਰੀ ਮਾਂ ਨੂੰ ਕੁੱਟ ਕੇ ਗਏ ਨੇ, ਮਾਂ ਨੂੰ ਕੁੱਟ ਕੇ ਗਏ ਨੇ, ਮਾਂ ਨੂੰ ਕੁੱਟ ਕੇ ਗਏ ਨੇ ਜੀ। ਭਾਈ ਨੂੰ ਅੰਦਰ ਲਾ ਕੇ ਸਾਰੇ ਗਮਾਡੀ ਨੇ ਛੁਡਾਏ ਨੇ ਜੀ। ਹਾਂ ਜੀ, ਉਹ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਜੀ।
ਮਾਤਾ ਜੀ, ਤੁਹਾਡਾ ਨਾਮ ਕੀ ਪਹਿਲਾਂ ਮੈਂ ਦੱਸੋ।
ਮੈਂ ਤਾਂ ਨਾਂ ਤਾਂ ਮੈਂ ਬਲਦੇਵ ਕੌਰ ਭਾਈ।
ਅੱਛਾ, ਤੇ ਤੁਹਾਡੀ ਨੂੰਹ ਤੇ ਜਿਹੜੀ ਇਲਜ਼ਾਮ ਲਾ ਰਹੀ ਹੈ, ਉਹ ਤੁਸੀਂ ਸੱਚ ਦੱਸੋ।
ਮੇਰੀ ਆਹ ਗੱਲ ਸੁਣੋ ਬਾਬੇ, ਵੀ ਦੋ ਗਏ ਤਾਂ ਬਾਈ ਸਾਨੂੰ ਕੁੱਟ ਗਏ।
ਅੱਛਾ।
ਨਾ ਇਹ ਪੁੱਛ ਲਓ ਉਹਨੂੰ ਮੁੰਡੇ ਨੂੰ, ਤੈਨੂੰ ਤੜਕੇ ਦੱਸਾਂ ਸਾਰੀ ਗੱਲ ਬਤਾ ਦਿੱਤੀ ਬਾਬੇ ਨੇ। 50,000 ਰੁਪਇਆ ਸਾਥੋਂ ਲੈ ਕੇ ਫੇਰ ਆਨੰਦ ਦਿੱਤੇ, ਵਿਚੋਲਪਣੇ ਦੀ ਪਾਈ ਬਾਈ ਛਾਂਪ। ਉਹ ਆ ਬਾਈ ਸਾਨੂੰ ਘਰੋਂ ਕੱਢਦੇ ਨੇ ਬਾਈ, ਘਰੋਂ ਨਹੀਂ ਅਸੀਂ ਨਿਕਲਦੇ, ਅਸੀਂ ਨਹੀਂ ਬਾਈ ਲਿਆਉਂਦੇ।
ਉਹਦੀ ਮਾਤਾ ਜੀ, ਸਭ ਤੋਂ ਵੱਡੀ ਗੱਲ ਹੁੰਦੀ ਆ ਮਾਂ-ਬਾਪ ਦੀ ਇੱਜ਼ਤ ਕਰਨਾ।
ਹਾਂ। ਹਾਂ।
ਸਾਡੇ ਵੀ ਮਾਵਾਂ ਨੇ।
ਪੁੱਛ ਲੈ ਸਾਡੇ ਘਰ ਆ ਕੰਮ, ਉਹ ਪੁੱਛ ਲੈ 20 ਬੰਦੇ ਖੜੇ ਨੇ।
ਰੋਟੀ ਟੁੱਕ ਦਵੇ, ਰਿਸਪੈਕਟ।
ਕੁਛ ਨਹੀਂ ਖਾਣ ਦਿੰਦੀ ਬਾਈ, ਸਾਨੂੰ ਤੀਏ ਦਿਨ ਕੁੱਟਣ ਆ ਜਾਂਦੇ ਨੇ ਬਾਈ। ਨਾਲ
ਬਾਈ ਜੀ, ਤੁਸੀਂ ਵੀ ਮੈਂਬਰ ਸਾਹਿਬ ਹੋ, ਪਿੰਡ ਦੇ ਪੰਚਾਇਤ ਮੈਂਬਰ ਹੋ।
ਹਾਂਜੀ, ਹਾਂਜੀ।
ਅਸੀਂ ਸਵਾਲ ਪੁੱਛਦੇ ਹਾਂ, ਸਭ ਤੋਂ ਵੱਡੀ ਪਹਿਲਾਂ ਮਾਂ-ਬਾਪ ਹੁੰਦੇ ਨੇ।
ਹਾਂਜੀ, ਹਾਂ, ਬਿਲਕੁਲ ਜੀ।
ਜੇ ਮਾਂ-ਬਾਪ ਨੂੰ ਰੋਟੀ ਨਹੀਂ ਦਿੰਦੀ, ਫਿਰ ਤਾਂ ਗਲਤ ਆ ਯਾਰ।
ਬਿਲਕੁਲ ਬਿਲਕੁਲ, ਕੋਈ ਵੀ ਇਨਸਾਨ ਆ, ਚਾਹੇ ਖੁਦ ਮੈਂ ਆ, ਜਦੋਂ ਮੈਂ ਮੇਰੇ ਮਾਂ-ਬਾਪ ਦੀ ਰਿਸਪੈਕਟ ਨਹੀਂ ਕਰਦਾ, ਇੱਜ਼ਤ ਨਹੀਂ ਕਰਦਾ, ਉਹਨਾਂ ਨੇ ਮੈਨੂੰ ਜਨਮ ਦਿੱਤਾ, ਪਾਲਿਆ ਪਲੋਸਿਆ, ਉਹਨਾਂ ਨੇ ਇਸੇ ਲਈ ਪਾਲਿਆ ਪਲੋਸਿਆ ਵੀ ਇਹ ਸਾਡਾ ਬੁਢਾਪੇ 'ਚ ਜਾ ਕੇ ਸਹਾਰਾ ਬਣੇ।
ਬਾਈ ਯਾਰ, ਮਾਂ ਨਾ ਦਿੱਲੇ ਥਾਮੇ ਪੈਂਦੀ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ।
ਮੈਂ ਦੋਵੇਂ ਪਰਿਵਾਰ, ਕਿਸੇ ਪਰਿਵਾਰ ਦੀ ਮੇਰ ਨਹੀਂ ਲੈਂਦਾ, ਮੇਰੀ ਆਦਤ ਆ।
ਹਾਂਜੀ।
ਵੀਡੀਓ 'ਤੇ ਤਰ ਲਿਓ, ਮਾਂ ਦਿੱਲੇ ਥਾਵੇਂ ਪੈਂਦੀ ਆ, ਪੁੱਤ ਨੂੰ ਫੇਰ ਪਾਲਦੀ ਆ।
9 ਮਹੀਨੇ ਦੀ ਤਕਲੀਫ ਕੱਟਦੀ ਹੈ ਬੱਚੇ ਨਾਲ।
ਅੱਜ ਪੁੱਤ ਰੋਟੀ ਨਾ ਦਵੇ ਜਾਂ ਨੂੰਹ ਨਾ ਰੋਟੀ ਦੇਵੇ, ਕਿੰਨੀ ਮਾੜੀ ਗੱਲ ਹੈ ਯਾਰ।
ਬਹੁਤ ਜ਼ਿਆਦਾ ਮਾੜੀ ਗੱਲ ਹੈ। ਮੈਂ ਇਹ ਨੌਜਵਾਨਾਂ ਨੂੰ ਅਤੇ ਲੜਕੇ ਨੂੰ ਬੇਨਤੀ ਕਰਦਾ ਵੀ ਜਿਹੜਾ ਸਹੁਰਾ ਪਰਿਵਾਰ ਹੈ ਤੁਹਾਡਾ, ਆਪਣੇ ਮਾਂ-ਬਾਪ ਤੋਂ ਵੱਧ ਰਿਸਪੈਕਟ ਦਿਓ ਉਹਨੂੰ। ਵਿੱਚ ਸੱਸਾਂ ਦੀ ਵੀ ਕਮੀ ਪੇਸ਼ੀ ਹੈ, ਜਿਹੜੀ ਸੱਸ ਹੈ ਉਹ ਵੀ ਆਪਦੀ ਧੀ ਬਣਾਵੇ ਨੂੰਹ ਨੂੰ, ਅਤੇ ਨੂੰਹ ਹੈ ਜਿਹੜੀ ਉਹ ਆਪਦੀ ਮਾਂ ਸਮਝੇ ਸੱਸ ਨੂੰ ਆਪਣੀ ਨੂੰ।
ਧੰਨਵਾਦ ਮੈਂਬਰ ਸਾਹਿਬ।